ਪੰਪਕਿਨ ਪੈਚ ਹੈ ਜਿਹੜਾ ਸਿੱਧੂ ਫਾਰਮ, ਇਹ ਜਾਣਾ ਅਮਰੀਕਾ ਹੀ।
ਇਹ ਅਮਰੀਕਾ ਜਾਣਾ ਜੀ। ਹਾਂਜੀ।
ਵੀ ਝੂਲੇ ਦਾ ਸਵਾਦ ਲੈਣਾ, ਘਰੇ ਰਿਸ਼ਤੇਦਾਰ ਆਉਣ ਬਈ ਠੁੱਕ ਬਣ ਜੇ।
ਹਾਂਜੀ। ਹਾਂਜੀ।
ਕਿੰਨੇ ਰੁਪਈਆਂ ਤੋਂ ਝੂਲਾ ਘਰੇ ਲਾ ਦਾਂ?
ਝੂਲਾ 6500 ਰੁਪਏ ਤੋਂ ਸ਼ੁਰੂ ਆ ਆਪਣੇ ਕੋਲ।
ਸਾਰਾ ਹੀ?
ਸਾਰਾ ਹੀ।
ਠੀਕ ਹੈ। ਪੇਠਾ ਜਾਣਾ, ਪੇਠਾ ਕਿੰਨੇ ਲੱਖ ਦਾ?
ਹਾਂ, ਪੇਠਾ ਆਪਣਾ 3 ਲੱਖ ਦਾ।
ਪੇਠਾ 3 ਲੱਖ ਦਾ।
ਹਾਂ
ਤੁਸੀਂ ਜੋ ਜਿਵੇਂ ਮਰਜ਼ੀ ਤੇ ਭਾਰ ਸਿੱਟੀ ਜਦੋਂ ਜੇ ਮਰਜ਼ੀ ਮੀਂਹ ਕਣੀ ਚ ਖੜਾ ਰਵੇ।
ਹਾਂ, ਕੋਈ ਵੀ ਚੀਜ਼ ਸਾਡੀ ਵਜਨ ਨਾਲ ਟੁੱਟ ਗਈ, ਭਾਵੇਂ ਬੱਚੇ ਵਾਲਾ ਪੀਂਘਾ ਹੀ ਆ ਤੇ ਉਹਦੇ ਨਾਲ ਬੱਚੇ ਦੀ ਮਾਂ ਵੀ ਬਹਿ ਗਈ ਤੇ ਟੁੱਟ ਗਿਆ ਸਾਡਾ। ਅਸੀਂ ਇੰਨੀ ਸਾਡੇ ਕੋਲ ਛੋਟੇ ਪੀਂਘੇ ਤੋਂ ਲੈ ਕੇ ਜਿੱਦਾਂ ਦਾ ਮਰਜ਼ੀ ਕੋਈ 10 ਲੱਖ ਤੱਕ ਦਾ ਝੂਲਾ ਲੈ ਲਓ।
ਜੀ।
ਬਾਕੀ ਤੁਸੀਂ ਫੋਟੋ ਦਿਖਾ ਦਿਓ, ਤੁਹਾਨੂੰ ਉਹ ਚੀਜ਼ ਬਣ ਜੂ।
ਅੱਛਾ।
ਬੈੱਡ ਬਣ ਜਾਂਦੀ ਆ, ਬਹੁਤ ਕੰਫਰਟੇਬਲ ਸੀਟ ਆ, ਬੈਰਿੰਗ ਵਗੈਰਾ ਪਏ ਹੋਏ ਆ ਉੱਤੇ ਸਾਰੇ।
ਹੂੰ ਜੀ, ਠੀਕ ਹੈ ਜੀ। ਜੀ।
ਮਤਲਬ
ਆਪਣੇ ਕੋਲ ਜਮਾ ਜਿਹੜਾ ਜਮਾ ਐਕਸਪੈਂਸਿਵ ਜਿਹੜਾ ਕਹਿੰਦੀ ਸਿਰਾ ਗੱਲਬਾਤ ਆ ਐਂਡ ਵਾਲਾ।
ਇਹ ਦੋਨੋਂ।
ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਲੈ ਵੀ ਪਹਿਲਾਂ ਬੋਰਡ ਤੇ ਮਾੜਾ ਜਿਹਾ ਕੈਮਰਾ ਮਰਾ ਦਿਓ, ਸਿੰਘ ਸਾਹਿਬ ਫੈਬਰੀਕੇਟਸ। ਝੂਲੇ ਹੀ ਝੂਲੇ। ਇਹ ਝੂਲੇ ਕੋਈ ਆਮ ਆਪਣੇ ਕਹਦੇ ਇਕੱਲੇ ਪੰਜਾਬ ਦੇ ਵਿੱਚ ਨਹੀਂ, ਕੈਨੇਡਾ ਅਮਰੀਕਾ ਤੱਕ ਕੰਟੇਨਰ ਇੱਥੋਂ ਭਰ ਭਰ ਜਾਂਦੇ ਆ। ਕਿਉਂ ਜਾਂਦੇ ਆ? ਕੁਆਲਿਟੀ ਚੰਗੀ ਆ ਜਾਂ ਰੇਟ ਸਸਤਾ? ਗੱਲ ਕੀ ਆ, ਅਸਲੀ ਕਾਰਨ ਕੀ ਆ, ਉਹ ਚੀਜ਼ ਪੁੱਛਾਂਗੇ ਆਪਾਂ। ਚੱਲਦੇ ਆ, ਵੱਡਾ ਵੀਰ ਮੇਰੇ ਨਾਲ ਆ। ਵੀਰੇ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ, ਵਧੀਆ ਠੀਕ ਠਾਕ, ਤੁਸੀਂ ਸੁਣਾਓ? ਠੀਕ ਹੈ।
ਮੈਂ ਕਿਹਾ ਜੀ ਪਹਿਲੀ ਗੱਲ ਜੇ ਮੈਂ ਕਰਾਂ, ਕਹਿੰਦੇ ਵੀ ਸਿੰਘ ਸਾਹਿਬ ਸਿੰਘ ਸਾਹਿਬ ਹੋਈ ਪਈ ਐ।
ਹਾਂ ਹਾਂਜੀ ਵੀਰ ਜੀ। ਹਾਂਜੀ,
ਪਹਿਲਾਂ ਇੱਧਰ ਹੀ ਆਪਾਂ ਦੇਖ ਲਈਏ, ਪੰਪਕਿਨ ਪੈਚ ਹੈ ਜਿਹੜਾ ਸਿੱਧੂ ਫਾਰਮ, ਇਹ ਜਾਣਾ ਅਮਰੀਕਾ ਹੀ।
ਇਹ ਅਮਰੀਕਾ ਜਾਣਾ ਜੀ।
ਇਹ ਅਮਰੀਕਾ ਕਿਉਂ ਜਾਂਦਾ, ਆਪਣਾ ਹੀ ਕਿਉਂ ਜਾਂਦਾ? ਰੇਟ ਸਸਤਾ ਤੁਹਾਡਾ, ਤੁਸੀਂ ਰੇਟ ਸਸਤਾ ਦਿੰਦੇ ਕਿ ਕੁਆਲਿਟੀ ਚੰਗੀ ਦਿੰਦੇ ਹੋ? ਕੁਆਲਿਟੀ ਦੇ ਵਿੱਚ ਬਦਲਾਅ ਕੀ ਹੈ?
ਸਭ ਤੋਂ ਪਹਿਲ ਦੇ ਆਧਾਰ ਤੇ ਕੁਆਲਿਟੀ ਨਾਲ ਹੀ ਹੈ ਜੀ, ਵੈਰਾਈਟੀ ਤੇ ਕੁਆਲਿਟੀ।
ਜੀ ਜੀ
ਸਾਡੇ ਕੋਲ ਛੋਟੇ ਪੀਂਘੇ ਤੋਂ ਲੈ ਕੇ ਜਿੱਦਾਂ ਦਾ ਮਰਜ਼ੀ ਕੋਈ 10 ਲੱਖ ਤੱਕ ਦਾ ਝੂਲਾ ਲੈ ਲਓ।
ਜੀ। ਅੱਛਾ
ਬਾਕੀ ਤੁਸੀਂ ਫੋਟੋ ਦਿਖਾ ਦਿਓ, ਤੁਹਾਨੂੰ ਉਹ ਚੀਜ਼ ਬਣ ਜੂ।
ਅੱਛਾ, ਉਹ ਚੀਜ਼ ਤਾਂ ਠੀਕ ਆ ਵੀ ਬਾਹਰ ਜਿਹੜੀਆਂ ਬੰਦੇ ਨੂੰ ਕਮੀਆਂ ਮਹਿਸੂਸ ਆਉਂਦੀਆਂ ਜਾਂ ਬਾਹਰ ਫੋਰਨ 'ਚ ਜਾਂ ਇੱਧਰ ਆਪਾਂ ਕਹਿੰਦੇ ਵੀ ਆਹ ਚੀਜ਼ ਯਾਰ ਆਹ ਝੂਲੇ 'ਚ ਆਹ ਕਮੀ ਆ, ਉਹ ਤੁਸੀਂ ਕਮੀਆਂ ਨੋਟ ਕਰਕੇ ਉਹ ਕਮੀਆਂ ਕੱਢਣੇ।
ਹੂੰ ਹਾਂਜੀ, ਉਹ ਕਮੀਆਂ ਕੱਢ ਦਿੰਦੇ ਆ। ਕਿਸੇ ਕੋਲ ਨਹੀਂ ਚੀਜ਼ ਲੱਭਦੀ, ਉਹਦੀ ਫੋਟੋ ਦਿਖਾ ਦਿਓ, ਉਹ ਝੂਲਾ ਨਹੀਂ ਬਣਦਾ ਤਾਂ ਉਹ ਬਣਾ ਦਾਂਗੇ।
ਹਾਂ ਹੂੰ ਜੀ ਹਾਂ, ਵੀ ਤਾਂ ਹੀ ਜੇ ਮੈਂ ਸੈਟੀਸਫਾਈ ਆ ਤੁਹਾਡੀ ਚੀਜ਼ ਲਈ ਤੇ ਝੂਲੇ ਲਈ ਤੇ ਫੇਰ ਹੀ ਮੈਂ ਕਿਸੇ ਨੂੰ ਗਾਂਹ ਰੈਫਰ ਕਰੂੰ, ਸਹੀ ਹੈ ਨਾ?
ਹਾਂ ਹਾਂ, ਬਿਲਕੁਲ ਜੀ, ਬਿਲਕੁਲ। ਹਾਂਜੀ
ਆਪਣੇ ਕੋਲ ਵੀਰੇ ਜਿਹੜੀ ਡਿਸਪਲੇ ਆ, ਡਿਸਪਲੇ ਦੇ ਵਿੱਚ ਤੁਹਾਨੂੰ ਫੋਟੋ ਚਾਹੇ ਨੈੱਟ ਤੋਂ ਚੱਕ ਕੇ ਕੋਈ ਭੇਜ ਦੇਵੇ, ਚਾਹੇ ਝੂਲੇ ਦੀ ਭੇਜ ਦੇ, ਚਾਹੇ ਘਰਾਂ 'ਚ ਲੱਗਣ ਵਾਲੀਆਂ ਪੀਂਘਾਂ ਹੀ ਕਿਉਂ ਨਾ ਹੋਣ, ਤਿਆਰ ਹੋ ਜੂ।
ਹਾਂਜੀ ਹਾਂਜੀ, ਪੀਂਘਾਂ ਹੀ ਭੇਜ ਦੇਵੇ। ਹਾਂ ਬਿਲਕੁਲ ਹੋ ਜੀ।
ਕਿੰਨੇ ਟਾਈਮ 'ਚ ਕਹਿ ਦਈਏ, ਜਿਵੇਂ ਆਪਾਂ ਪਿਛਲੀਆਂ ਵੀਡੀਓ ਆਪਣੀਆਂ ਬਹੁਤ ਚੱਲੀਆਂ ਨੈੱਟ ਤੇ ਵਾਇਰਲ ਹੋਈਆਂ, ਤੁਹਾਨੂੰ ਫੇਸ ਬਾਈ ਜਾਣਦਾ ਹੀ ਹੈ ਸਾਰੇ, ਫੇਸ ਰਿਵੀਲ ਹੈ ਤੁਹਾਡਾ।
ਹਾਂਜੀ ਹਾਂਜੀ ਹਾਂਜੀ, ਜਾਣਦੀ ਹੈ।
ਜਿਵੇਂ ਆਪਾਂ ਟ੍ਰੇਨ ਬਣਾਈ ਸੀ, ਉਹ ਕਿੰਨੇ ਟਾਈਮ 'ਚ ਬਣ ਗਈ ਸੀ?
ਹਾਂਜੀ, ਪਹਿਲੀ ਟ੍ਰੇਨ ਸਾਡੀ 1.5 ਮਹੀਨੇ 'ਚ ਬਣੀ ਸੀ, ਹੁਣ 1 ਮਹੀਨੇ 'ਚ ਦੋ ਵੀ ਬਣਾ ਦਿੰਦੇ ਹਾਂ।
ਉਹ ਮੈਂ ਸੀਨ ਲਾ ਵੀ ਦਵਾਂ।
ਹਾਂ ਹਾਂ ਬਿਲਕੁਲ ਜੀ।
ਹਾਂ, ਤੇ ਕਿੰਨੀਆਂ ਟ੍ਰੇਨਾਂ ਬਣਾ ਦਿੱਤੀਆਂ ਹੁਣ ਤੱਕ?
ਹੁਣ 24-25 ਟ੍ਰੇਨਾਂ ਅਸੀਂ ਬਣਾਤੀਆਂ, ਮਤਲਬ ਕੋਈ ਗਿਣਤੀ ਨਹੀਂ ਕਰੀ, ਮਤਲਬ ਰੂਟੀਨ 'ਚ ਹੀ ਚੱਲਦਾ ਰਹਿੰਦਾ ਕੰਮ।
ਹਾਂ ਜੀ,
ਹੁਣ ਜਿਹੜੀਆਂ ਸਾਡੇ ਕੋਲ 100 ਪਲੱਸ ਆਈਟਮ ਤਾਂ ਸਾਡੀ ਹੈ ਜਿਹੜੀ ਸਾਡੇ ਕੈਟਲੋਗ 'ਚ ਸਾਡੇ ਕੋਲ ਬਣਦੀ ਹੈ ਰੂਟੀਨ 'ਚ।
ਡਿਸਪਲੇ 'ਚ ਹੈ।
ਹਾਂ, ਮਤਲਬ ਜਿਹੜੀ ਕੈਟਲੋਗ ਦਿਖਾਉਂਦੇ ਆ ਉਹ 'ਚ ਸਾਰੀਆਂ ਆਈਟਮਾਂ ਹੈਗੀਆਂ।
ਹਾਂ, ਵੀ ਉਹ ਵੀ ਆਹ ਚੀਜ਼ ਸਾਡੇ ਕੋਲੇ ਬਣ ਜਾਂਦੀ।
ਹਾਂ ਹਾਂ, ਆਪਦੀਆਂ ਬਣੀਆਂ ਨੇ। ਬਾਕੀ ਜੇ ਕਿਸੇ ਨੂੰ ਆਪਦੀ ਡਿਮਾਂਡ ਆ ਤਾਂ ਸਾਨੂੰ ਫੋਟੋ ਦਿਖਾ ਸਕਦਾ।
ਹੂੰ
ਸਕੂਲ ਨਾਲ ਜੁੜੀ ਕੋਈ ਵੀ ਆਈਟਮ ਚਾਹੀਦੀ ਆ, ਪਾਰਕ ਨਾਲ, ਸਰਕਾਰੀ, ਪੰਚਾਇਤੀ, ਕਿਸੇ ਕੰਮ ਲਈ ਵੀ ਚਾਹੀਦੀ ਆ, ਹਰੇਕ ਕੁਆਲਿਟੀ ਮਿਲੂਗੀ ਆਪਣੇ ਕੋਲ, ਹਰੇਕ ਤਰ੍ਹਾਂ ਦੀ।
ਹਾਂ ਜੀ ਜੀ, ਹਰੇਕ ਤਰ੍ਹਾਂ ਦੀ ਕੁਆਲਿਟੀ। ਹਾਂ, ਵੀ ਇਹ ਜਿਵੇਂ ਹੁਣ ਮੈਂ ਇਹਦੀ ਵੀ ਗੱਲ ਕਰਾਂ, ਤੁਹਾਡੇ ਵੱਲੋਂ ਗਾਹਕ ਨੂੰ ਕੀ ਸੈਟੀਸਫੈਕਸ਼ਨ ਆ ਵੀ ਤੁਸੀਂ ਕਹੋਗੇ ਹਾਂ ਵੀ ਅੱਖਾਂ ਮੀਚ ਕੇ ਤੁਸੀਂ ਜੋ ਜਿਵੇਂ ਮਰਜ਼ੀ ਤੇ ਭਾਰ ਸਿੱਟੀ ਜਦੋਂ ਜੇ ਮਰਜ਼ੀ ਮੀਂਹ ਕਣੀ 'ਚ ਖੜਾ ਰਵੇ।
ਹਾਂਜੀ ਹਾਂ, ਕੋਈ ਵੀ ਚੀਜ਼ ਸਾਡੀ ਵਜਨ ਨਾਲ ਟੁੱਟ ਗਈ, ਭਾਵੇਂ ਬੱਚੇ ਵਾਲਾ ਪੀਂਘਾ ਹੀ ਆ ਤੇ ਉਹਦੇ ਨਾਲ ਬੱਚੇ ਦੀ ਮਾਂ ਵੀ ਬਹਿ ਗਈ ਤੇ ਟੁੱਟ ਗਿਆ ਸਾਡਾ, ਅਸੀਂ ਇੰਨੀ ਗਾਰੰਟੀ ਦਿੰਦੇ ਹਾਂ।
ਹਾਂ, ਤੇ ਆ ਜਾਣਾ ਭਾਈ ਅਮਰੀਕਾ।
ਹਾਂਜੀ।
ਇਹ ਜਿਹੜੀ ਜਗ੍ਹਾ, ਪਹਿਲਾਂ ਮੈਂ ਜਗ੍ਹਾ ਦੱਸਦਾ ਵੀਰੇ, ਜੇ ਮੈਂ ਸਹੀ ਐਡਰੈਸ ਦੱਸਿਓ ਕਿਹੜਾ ਵਾ।
ਸਿੰਘ ਸਾਹਿਬ ਫੈਬਰੀਕੇਟਰ, ਬਾਦਸ਼ਾਹਪੁਰ, ਤਹਿਸੀਲ ਪਾਤੜਾਂ, ਡਿਸਟ੍ਰਿਕਟ ਪਟਿਆਲਾ, ਪੰਜਾਬ।
ਜੀ ਹਾਂਜੀ ਜੀ,
ਇਹ ਹੈਗੀ ਆ ਸਮਾਣੇ ਤੇ ਪਾਤੜਾਂ ਦੇ ਸੈਂਟਰ 'ਚ ਬਾਦਸ਼ਾਹਪੁਰ ਕਸਬਾ ਪੈਂਦਾ ਵਾ।
ਜੀ।
ਇਹ ਸ਼ਤਰਾਣਾ ਰੋਡ ਦੇ ਉੱਤੇ ਆ।
ਠੀਕ ਆ, ਨੰਬਰ ਨੇ ਜੋ ਉਹ ਚੱਲ ਰਹੇ ਸਕਰੀਨ ਤੇ।
ਹਾਂਜੀ, ਉਹ ਨੰਬਰ।
ਹਾਂ, ਆਪਾਂ ਮਾੜੀ ਇੱਧਰ ਜੇ ਗੱਲ ਕਰੀਏ, ਫਿਰ ਆਪਾਂ ਉੱਪਰ ਵੀ ਚੱਲਦੇ ਆਂ। ਜਿਵੇਂ ਹੁਣ ਆਹ ਆ ਗਈਆਂ ਝੂਲੇ, ਪਾਰਕ ਵਾਲੇ ਘਰ ਵਾਲੇ ਝੂਲੇ ਹੋ ਗਏ।
ਇਹ ਆਪਣੇ ਘਰ ਵਾਲੇ ਪਾਰਕ ਵਾਲੇ ਝੂਲੇ ਹੋ ਗਏ। ਹਾਂਜੀ
ਇਹ ਤੁਸੀਂ ਜੇ ਮੰਨ ਲਓ ਮੇਰੇ ਵਰਗਾ ਬੰਦਾ ਤੁਹਾਡੇ ਕੋਲੇ ਆਵੇ ਵੀ ਝੂਲੇ ਦਾ ਸਵਾਦ ਲੈਣਾ, ਘਰੇ ਰਿਸ਼ਤੇਦਾਰ ਆਉਣਾ ਵੀ ਠੁੱਕ ਬਣ ਜੇ, ਕਿੰਨੇ ਰੁਪਈਆਂ ਤੋਂ ਝੂਲਾ ਘਰੇ ਲਾ ਦਾਂ?
ਹਾਂਜੀ ਹਾਂਜੀ ਹਾਂਜੀ। ਝੂਲਾ 6500 ਰੁਪਏ ਤੋਂ ਸ਼ੁਰੂ ਆ ਆਪਣੇ ਕੋਲ ਸਾਰਾ ਹੀ।
ਸਾਰਾ ਹੀ 6500 ਰੁਪਏ ਦੇ ਵਿੱਚ ਆਏ ਨਾ ਹੋਵੇ ਵੀ ਬਈ ਮੈਨੂੰ ਕੰਮ ਵੀ ਕੰਮ ਚਲਾਊ ਹੋ ਜੇ, ਕੋਈ ਵੀ ਘੈਂਟ ਕੁਆਲਿਟੀ ਵਾਲਾ।
ਇੱਕ ਨਹੀਂ, ਇੱਕ ਬੰਦਾ ਪੂਰਾ ਪੂਰਾ ਕੇਨ ਵਾਲੇ ਝੂਲੇ ਤੇ ਇੱਕ ਬੰਦਾ ਬੈਠ ਸਕਦਾ। ਆਪਾਂ ਉਹ ਵੀ ਤੈਨੂੰ ਦਿਖਾ ਦਿੰਦੇ ਆ ਅੱਗੇ ਨਾਲ ਦੀ ਨਾਲ। ਉਹ ਪਿਆ ਆਪਣੇ ਕੋਲ ਅੰਦਰ, ਉਹ ਵੀ ਪਿਆ ਆਪਣੇ ਕੋਲ ਸਟਾਕ 'ਚ।
ਅੱਛਾ, ਉਹ ਵੀ ਪਿਆ ਵਾ। ਠੀਕ ਆ। ਤੇ ਇਹ ਅਗਲੇ ਦੇ ਕਲਰ ਸਾਈਜ਼ ਹੋ ਗਿਆ
ਇਹਦੇ ਸਾਰੇ ਕਲਰ ਮਿਲ ਜਾਣਗੇ। ਇਹ 'ਚ ਰੈੱਡ ਵਾਈਟ ਲੈਣਾ, ਯੈਲੋ ਵਾਈਟ ਲੈਣਾ, ਐਵੇਂ ਦੇ ਸਾਰੇ ਰੰਗ ਮਿਲ ਜਾਂਦੇ ਆ ਇਹ 'ਚ।
ਜੀ। ਜੀ
ਜਿਵੇਂ ਇਸ ਟਾਈਮ ਇਹ ਯੈਲੋ ਗ੍ਰੀਨ 'ਚ ਪਿਆ ਵਾ।
ਹਾਂ, ਇਹਦਾ ਆਪਾਂ ਦੱਸ ਸਕਦੇ ਪ੍ਰਾਈਸ ਕਿ ਨਹੀਂ?
ਹਾਂ, ਕੋਈ ਗੱਲ ਨਹੀਂ ਵੀਰ ਜੀ, ਇਹ 15,000 ਦੇ ਰੈਂਟ 'ਚ ਇਹ ਪੂਰਾ ਝੂਲਾ ਹੈਗਾ।
ਅੱਛਾ, ਆ ਵੀ 15,000 ਦੀ ਰੇਂਜ 'ਚ।
ਹਾਂ, ਤਿੰਨ ਬੰਦੇ ਜਿੱਦਾਂ ਮਰਜ਼ੀ ਬੈਠਣ, ਕੋਈ ਵਜਨ ਨਾਲ ਭਾਵੇਂ 5 ਕੁਇੰਟਲ ਪਾ ਲਓ, ਗਰੰਟੀ ਆ 7 ਕੁਇੰਟਲ ਦਾ, ਨਾ ਟੁੱਟਦਾ ਨਹੀਂ ਉਹਨੂੰ।
ਬਈ ਐਂ ਝੋਲ ਨਹੀਂ ਮਾਰੂ, ਸਾਲ ਕੁ ਬਾਅਦ ਚੂੰ ਚੂੰ ਜੀ ਨਹੀਂ ਕਰੂ, ਚੀਕਾਂ ਹੀ ਨਹੀਂ ਮਾਰਦਾ।
ਨਹੀਂ ਨਹੀਂ, ਬਿਲਕੁਲ ਜੀ।
ਤੇ ਆ ਆ ਗਿਆ ਉਹ, ਇਹ ਉਦੋਂ ਮਾੜਾ ਮੈਨੂੰ ਹਾਈ ਪ੍ਰੋਫਾਈਲ 'ਚ
ਹਾਂ, ਇਹ ਥੋੜ੍ਹਾ ਜਿਹਾ ਮੰਨ ਲਓ, ਹਾਂ, ਇਹ ਉਹ ਝੂਲਾ ਜਿਹੜਾ ਸਾਨੂੰ ਜਿਹਦੇ ਤੋਂ ਅਸੀਂ ਆਪਾਂ ਪਹਿਲਾਂ ਝੂਲਾ ਦੇਖਿਆ ਸੀ, ਉਹ ਤੋਂ ਬਣਾਇਆ ਸੀਗਾ। ਇਹ ਉਹਦਾ ਮੰਨ ਲਓ ਮਾਡਲ ਆ।
ਜੀ। ਇਹ ਕਹਿ ਦਈਏ ਵੀ ਇਹ ਆ, ਉਦੋਂ ਬਾਅਦ ਦਰਖਤ ਬਣ ਗਿਆ।
ਆ ਵੀ ਇਹ ਆ, ਦਰਖਤ ਬਣ ਗਿਆ ਜੀ, ਬਿਲਕੁਲ।
ਹਾਂ, ਨਹੀਂ ਸਹੀ ਹੈ। ਆਪਣੇ ਕੋਲ ਲਾਸਟ ਪ੍ਰਾਈਸ ਵੀਰੇ ਕਿਹੜਾ ਹੋਊ ਇਸ ਝੂਲੇ ਦੇ ਵਿੱਚ, ਆਪਾਂ ਕਹਿ ਦਈਏ ਜਿਹੜਾ ਹਾਈ ਕੁਆਲਿਟੀ ਵੀ ਆਹ ਮਹਿੰਗਾ ਤੇ ਅਸਰਾ?
ਇਸ ਟਾਈਮ ਆਪਣੇ ਕੋਲ ਉੱਪਰ ਸ਼ੋਰੂਮ 'ਚ ਦਿਖਾਉਂਦੇ ਆ ਤੁਹਾਨੂੰ, ਮਤਲਬ 28 27 28 ਹਜ਼ਾਰ ਤੱਕ ਵਾਲੇ ਮਾਡਲ ਪਏ ਆ। ਇੱਕ 30, ਹਾਂ
ਅੱਛਾ, 27 28 ਹਜ਼ਾਰ ਦੇ ਵਿੱਚ ਉਹ ਚੀਜ਼ ਮਿਲ ਜੂ ਤੁਹਾਨੂੰ ਜਿਹੜੀ ਜਮਾ ਨੈਕਸਟ ਲੈਵਲ ਤੇ ਐਂਡ ਲੈਵਲ ਆ।
ਹਾਂ ਬਿਲਕੁਲ, ਜੇ ਚੈਨ ਲਗਜ਼ਰੀ ਸੀਟ ਲੱਗੀ ਹੋਊਗੀ, ਹਾਂ, ਸੋਫਾ ਸੀਟ ਲੱਗੀ ਹੋਊਗੀ ਜਿਹਦੇ 'ਚ।
ਅੱਛਾ ਜੀ। ਇਹ ਇੱਕ ਆਪਾਂ ਦੇਖ ਕੇ ਆਏ ਸੀਗੇ, ਆਪਾਂ ਸੀਨ ਲਿਆ ਹੀ ਇੱਕ, ਮਤਲਬ ਜਿਵੇਂ ਤੁਸੀਂ ਕਿਹਾ ਵੀ ਸੋਫਾ ਸੈੱਟ ਵੀ ਨਾਲ ਬਣ ਜਾਂਦਾ, ਸਿੰਪਲ ਝੂਲਾ ਵੀ ਹੈ।
ਹਾਂਜੀ ਹਾਂਜੀ, ਉਹ ਸਾਰੇ ਮਾਡਲ ਮਿਲ ਜਾਣਗੇ ਉਰੇ ਆਪਣੇ ਕੋਲ।
ਉਹ ਤਾਂ ਫਿਰ ਕਹਿ ਦਈਏ ਵੀ ਜਿੰਨਾ ਗੁੜ ਪਾਉਂਗੇ ਓਨਾ ਮਿੱਠਾ।
ਉਹਨਾਂ ਬੇਟਾ,
ਅੱਛਾ, ਆਹ 6500 ਰੁਪਏ ਦੇ ਵਿੱਚ ਆ ਘਰੇ ਫਿੱਟ ਹੋ ਜੂ।
ਹਾਂ, ਘਰੇ ਫਿੱਟ ਹੋ ਜਾਂਦਾ 6500 ਰੁਪਏ 'ਚ।
ਠੀਕ। ਤੇ ਵੀਰੇ ਸੱਚ ਉਹ ਵੀ ਆਪਾਂ ਗੱਲ ਕਰ ਲਈਏ, ਮੰਨ ਕੇ ਚੱਲੋ ਹੁਣ ਆਪਾਂ ਸਮਾਣੇ ਕਹਿ ਦਈਏ, ਸਮਾਣੇ ਬੈਠੇ, ਮੇਨ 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 ਰੱਖ ਲਈਏ ਆਪਾਂ ਅੰਦਾਜ਼ਾ, ਇੱਥੋਂ ਅਗਲਾ ਕਹੇ ਗੁਰਦਾਸਪੁਰ ਜਾਂ ਟਾਂਡਾ, ਅੰਮ੍ਰਿਤਸਰ, ਉਧਰ ਦਾ ਆਰਡਰ ਆ ਜੇ, ਕਿੰਨੇ ਟਾਈਮ ਤੱਕ ਅਗਲੇ ਕੋਲ ਡਿਲੀਵਰੀ ਹੋ ਜੂ ਪਹਿਲਾਂ ਤਾਂ?
ਹਾਂਜੀ ਹਾਂਜੀ ਹਾਂਜੀ। ਪਹਿਲੀ ਗੱਲ ਤਾਂ ਜੇ ਤਾਂ ਦੋ ਤਿੰਨ ਇੱਕ ਗੱਡੀ ਦਾ ਮਾਲ ਹੁੰਦਾ ਵਾ, ਅਸੀਂ ਉਹ ਤੋਂ ਟਾਈਮ ਦਿੰਦੇ ਹਾਂ 15 ਦਿਨ 20 ਦਿਨ ਦਾ, ਤਾਂ ਉਹਦੇ ਘਰੇ ਪਹੁੰਚ ਕਰ ਦਿੰਦੇ ਹਾਂ।
ਜੀ। ਅੱਛਾ, ਪਹੁੰਚ ਹੋਊਗੀ।
ਪਹੁੰਚ ਹੋ ਜਾਂਦੀ ਹੈ, ਕੋਈ ਦਿੱਕਤ ਨਹੀਂ ਹੈਗੀ। ਉਹਦਾ ਕਿਰਾਇਆ ਵਗੈਰਾ ਅਗਲੇ ਨੂੰ ਪੇ ਕਰਨਾ ਪੈਂਦਾ ਵਾ।
ਹਾਂ ਵੀ ਜੇ ਕੰਟੇਨਰ ਅਮਰੀਕਾ ਤੱਕ ਜਾ ਸਕਦੇ ਆ, ਪੰਜਾਬ ਵਾਲੀ ਤਾਂ ਕੋਈ ਗੱਲ ਹੀ ਨਹੀਂ।
ਹਾਂ ਹਾਂ ਹਾਂ, ਕੋਈ ਦਿੱਕਤ, ਪੰਜਾਬ ਵਾਲੀ ਕੋਈ ਦਿੱਕਤ ਨਹੀਂ ਹੈਗੀ।
ਹਾਂ, ਤੇ ਜੇ ਇਦੋਂ ਹੁਣ ਵੀਰੇ ਮਾੜਾ ਜਿਹਾ ਇੱਕ ਤਾਂ ਅਗਲਾ ਕਹੇ ਵੀ ਇਹਦੇ 'ਚ ਹੁਣ ਸ਼ੇਪ ਚਲੋ ਮੰਨ ਲਓ ਇਹ ਚਾਹੀਦੀ ਹੈ ਵੀ ਬੰਦੇ ਵੱਧ ਬਹਿ ਜਾਣ।
ਹਾਂ ਹਾਂ, ਦੋ ਬੰਦੇ ਬਹਿ ਜਾਣਗੇ ਜੀ। ਆਹ ਪਿਆ ਦੇਖੋ, ਦੋ ਜਣੇ ਬਹਿ ਜਾਣਗੇ।
ਅੱਛਾ, ਆਹ ਦੋ ਬੰਦਿਆਂ ਵਾਲਾ ਆ ਗਿਆ।
ਹਾਂ ਬਿਲਕੁਲ, ਦੋ ਜਣੇ ਵਾਲਾ ਆ ਗਿਆ ਜੀ। ਇਹ 'ਚ ਦੋ ਜਣੇ ਬਹਿ ਜਾਣਗੇ, ਕੁਆਂਟਲ ਕੁਆਂਟਲ ਦੇ ਬਹਿ ਜਾਣਗੇ।
ਆ ਇਹ ਥੋੜਾ ਜਿਹਾ ਪ੍ਰਾਈਸ ਜ਼ਿਆਦੇ ਹੈ।
ਇਹ 12,000 ਰੁਪਏ ਦੇ ਬਜਟ ਵਾਲਾ ਸਰ,
ਅੱਛਾ, ਇੱਕ ਬੰਦੇ ਨਾਲ ਉਹ ਫਿਰ ਰੇਟ ਦੁੱਗਣਾ ਹੋ ਗਿਆ ਜੀ।
ਰੇਟ ਵੱਧ ਜੂਗਾ ਜੀ ਬਸ।
ਅੱਗੇ ਆਪਣੇ ਕੋਲ ਆ ਸਾਰੀ ਡਿਸਪਲੇ ਪਈ ਹੈ ਵੀਰੇ।
ਇਹ ਡਿਸਪਲੇ ਪਈ ਆ ਦੇਖੋ।
ਹਾਂ ਜੀ।
ਆਪ ਆਪਣੇ ਕੋਲ ਝੂਲਾ ਜਿਵੇਂ ਕਾਰ ਦੀ ਲਗਜ਼ਰੀ ਸੀਟ ਲੱਗੀ ਹੋਈ, ਸੋਫਾ ਸੈੱਟ ਬੈੱਡ ਬਣ ਜਾਂਦੀ ਆ, ਬਹੁਤ ਕੰਫਰਟੇਬਲ ਸੀਟ ਆ, ਬੈਰਿੰਗ ਵਗੈਰਾ ਪਏ ਹੋਏ ਆ ਉੱਤੇ ਸਾਰੇ।
ਜੀ। ਠੀਕ ਹੈ ਜੀ। ਜੀ।
ਮਤਲਬ
ਆਪਣੇ ਕੋਲ ਜਮਾ ਜਿਹੜਾ ਜਮਾ ਐਕਸਪੈਂਸਿਵ, ਜਿਹੜਾ ਕਹਿੰਦੇ ਸਿਰਾ ਗੱਲਬਾਤ ਆ, ਐਂਡ ਵਾਲਾ।
ਇਹ ਦੋਨੋਂ ਮਾਡਲ ਆਪਣੇ ਸਭ ਤੋਂ ਲਗਜ਼ਰੀ ਸੀਟਾਂ ਵਾਲੇ ਨੇ ਜਿਵੇਂ।
ਅੱਛਾ, ਆਹ ਦੋ ਪਏ ਜਿਹੜੇ।
ਹਾਂ, ਦੋ ਇਹ ਮਾਡਲ ਪਏ ਨੇ, ਅੱਗੇ ਇੱਕ ਉਹ ਮਾਡਲ ਪਿਆ ਆਪਣੇ ਕੋਲ।
ਆਹ ਆਪਾਂ ਦੇਖਦੇ ਹਾਂ, ਇੱਕ ਆਹ ਆ ਗਿਆ, ਇਹਦੇ 'ਚ ਕਲਰ ਚੋਇਸ ਆ ਗਈ।
ਹਾਂ, ਇੱਕ ਆਹ ਆ ਗਿਆ, ਇਹ 'ਚ ਕਲਰ ਚੋਇਸ ਮਿਲ ਜਾਣਗੇ। ਇੱਕ ਆਹ ਆ ਗਿਆ, ਇਹਦੇ ਟਰੇ ਵਗੈਰਾ ਲੰਬੀ ਆ, ਸੀਟ ਬੈੱਡ ਬਣ ਜਾਂਦੀ ਆ। ਹਾਂ ਹਾਂ, ਇਹਨੂੰ ਭਾਵੇਂ ਆਪਾਂ 6 ਫੁੱਟ 'ਚ ਵੀ ਸੀਟ ਤਿਆਰ ਕਰਾਉਣੀ ਉਹ ਵੀ ਹੋ ਜੂਗੀ ਇਹਦੀ, ਬੰਦਾ ਲੰਬਾ ਵੀ ਪੈ ਸਕਦਾ ਵੀ ਇਹਦੀ ਸੀ।
ਅੱਛਾ, ਇਹ ਬੈੱਡ ਵੀ ਬਣ ਜਾਣਾ। ਉਹ ਸਾਈਜ਼ ਸ਼ੇਪ ਸਾਰਾ ਤੁਹਾਡੇ ਹਿਸਾਬ ਦੇ ਨਾਲ।
ਹਾਂ ਹਾਂ, ਸ਼ੇਪ ਇਹੀ ਰਹਿੰਦੀ ਹੈ, ਸਾਈਜ਼ ਵੱਡਾ ਹੋ ਜਾਂਦਾ।
ਆਹ ਗਾਰਡਨ ਚੇਅਰਾਂ ਟੇਬਲ ਵੀ ਆਉਂਦੇ ਨਾਲ ਹੈ
ਜਾਂ ਆਪਣੇ ਕੋਲ ਗਾਰਡਨ ਵਾਸਤੇ ਚੇਅਰਾਂ ਟੇਬਲ ਹੋ ਗਏ ਸਾਰੇ।
ਜੀ। ਠੀਕ ਆ। ਅੱਛਾ, ਟਰੈਂਪਲਿੰਗ ਵੀ ਆ ਗਈ।
ਇਹ ਟਰੈਂਪੋਲੀਨ ਆ ਗਿਆ, ਪਲੇਵੇ ਸਕੂਲਾਂ ਦਾ ਸਮਾਨ ਆ ਗਿਆ ਆਪਣੇ ਕੋਲ। ਇਹ ਸਾਰਾ ਪਲੇਵੇ ਸਕੂਲਾਂ ਦਾ ਸਮਾਨ ਆ।
ਅੱਛਾ, ਸਾਰਾ ਸਕੂਲਾਂ ਦਾ ਸਮਾਨ ਆ।
ਹਾਂ ਹਾਂ,
ਇਹ ਇੰਨੀ ਕੁ ਡਿਸਪਲੇ ਵਧਾਉਣ ਨੂੰ ਤਾਂ ਇੰਨੀ ਕੁ ਵਧਾ ਲਈਏ ਵੀ ਅਸੀਂ ਦੋ ਗਡਾਊਨ ਵੀ ਭਰ ਸਕਦੇ ਹਾਂ।
ਗਡਾਊਨ ਵੀ ਬਣੇ ਪਏ ਆ, ਪਰ ਉਹਨਾਂ 'ਚ ਸਮਾਨ ਨਹੀਂ ਹੁਣ ਡਿਸਪਲੇ ਨਹੀਂ ਲੱਗਾ ਹੋਇਆ, ਖਲਾਰਾ ਪਿਆ ਹੁੰਦਾ।
ਹਾਂ, ਨਹੀਂ ਸਹੀ ਹੈ
ਇਹ ਟਰੈਂਪੋਲੀਨ ਆ ਬੱਚਿਆਂ ਵਾਸਤੇ ਜੀ, ਜਿਵੇਂ ਪਲੇਵੇ ਸਕੂਲਾਂ ਲਈ ਜਾਂ ਘਰਾਂ ਵਾਸਤੇ, ਬੰਦਾ ਇਹਦੇ 'ਚ ਆਪਦਾ ਬੁੜਕ ਸਕਦਾ, ਸਾਰਾ ਕੁਝ ਬੁੜਕਣ ਵਗੈਰਾ ਕਰਨ ਵਾਲਾ।
ਜੀ। ਘੈਂਟ ਚੀਜ਼ ਹੈ। ਆਉਣ ਵਾਲੇ ਟਾਈਮ ਦੇ ਵਿੱਚ ਮੈਂ ਨਾ ਵੀ ਜਿਹੜੇ ਸਾਰੇ ਮੇਲੇ 'ਚ ਝੂਲੇ ਲੱਗਦੇ ਆ, ਆਪਾਂ ਉਹ ਵੀ ਤਿਆਰ ਕਰਨ ਲੱਗ ਜਾਣੇ
ਆ ਉਹ ਵੀ ਮਿਲ ਜਾਂਦੇ ਆ ਜੀ, ਔਨ ਆਰਡਰ ਤਿਆਰ ਹੁੰਦੇ ਨੇ। ਜਿਹੜੇ ਆਪਣੇ ਕੋਲ ਅਮਰੀਕਾ ਜਾਣੇ, ਉਹ ਆਪਾਂ ਅੱਗੇ ਦਿਖਾਉਣੇ ਤੁਹਾਨੂੰ, ਉਹਨਾਂ ਦੇ ਪੰਪਕਿਨਸ ਵਗੈਰਾ ਵੀ ਤਿਆਰ ਕਰੇ ਪਏ ਨੇ ਅਮਰੀਕਾ ਜਾਣ ਲਈ।
ਹਾਂਜੀ। ਹਾਂ ਹਾਂ, ਸੱਚ ਵੀ ਕਹਿੰਦੇ ਹੈਲੋਵੀਨ ਦਾ ਉੱਧਰ ਆ ਰਿਹਾ ਮੇਲਾ, ਉੱਥੇ ਜਾਣਾ ਆਪਣਾ ਪੰਪਕਿਨ, ਕਹਿ ਦਈਏ ਪੇਠਾ ਜਾਣਾ।
ਹਾਂ, ਪੰਪਕਿਨ ਜਾਣੇ ਆ ਉੱਥੇ। ਹਾਂ, ਪੇਠਾ ਆਪਣਾ 3 ਲੱਖ ਦਾ।
ਪੇਠਾ ਕਿੰਨੇ ਲੱਖ ਦਾ? ਪੇਠਾ 3 ਲੱਖ ਦਾ।
ਹਾਂ ਹਾਂ, ਆਹ ਸਾਰੀ ਡਿਸਪਲੇ ਹੋ ਗਈ, ਡਸਟਬਿਨ ਵਗੈਰਾ ਹੋ ਗਏ, ਸਕੂਲਾਂ ਦਾ ਫਰਨੀਚਰ ਹੋ ਗਿਆ, ਇਹ ਸਾਰੀਆਂ ਚੀਜ਼ਾਂ ਆਪਣੇ ਕੋਲ ਔਨ ਆਰਡਰ ਮਿਲਦੀਆਂ ਨੇ ਸਾਰੀਆਂ ਹੀ।
ਹਾਂ ਜੀ। ਆਹ ਸਾਰੀ ਡਿਸਪਲੇ ਆ ਗਈ ਵੀਰੇ। ਹਾਂ ਵੀ ਜੇ ਤੁਸੀਂ ਇੱਥੇ ਵੀਰੇ ਕੋਲੇ ਵਿਜ਼ਿਟ ਕਰੋਗੇ, ਇੱਥੇ ਆ ਕੇ ਜੇ ਤੁਸੀਂ ਸਕੂਲਾਂ 'ਚ ਜਾਂ ਊਂ ਤੁਸੀਂ ਮਾਡਲ ਲੱਗੇ ਦੇਖਣੇ, ਡਿਸਪਲੇ ਦੇਖਣੀ, ਤੁਹਾਨੂੰ ਦੇਖਣ ਨੂੰ ਮਿਲ ਜੂ ਹਨਾ।
ਹਾਂ, ਦੇਖਣ ਨੂੰ ਮਿਲ ਜੂ।
ਬਾਕੀ ਪੰਜਾਬ ਦੇ ਵਿੱਚ ਹੋਰ, ਪੰਜਾਬ 'ਚ ਤਾਂ ਕੋਈ ਸ਼ਹਿਰ ਜਿਹੜਾ ਛੱਡਿਆ ਹੀ ਨਹੀਂ ਜਿੱਥੇ ਡਿਸਪਲੇ ਲੱਗੀ ਆ।
ਨਹੀਂ, ਆਪਾਂ 5 ਰਾਜਾਂ 'ਚ ਪੂਰਾ ਕੰਮ ਕਰਦੇ ਹਾਂ। ਰਾਜਸਥਾਨ, ਇੱਧਰੋਂ ਦਿੱਲੀ ਹੋ ਗਿਆ, ਹਰਿਆਣਾ ਹੋ ਗਿਆ, ਯੂਪੀ ਤੱਕ, ਜੰਮੂ, ਹਿਮਾਚਲ, ਪੰਜਾਬ ਤਾਂ ਹੈਗਾ ਹੀ ਹੈਗਾ ਜੀ।
ਅੱਛਾ ਜੀ। ਹਾਂਜੀ ਜੀ। ਹਾਂ ਵੀ ਐਵੇਂ ਨਹੀਂ ਸਿੰਘ ਸਾਹਿਬ ਸਿੰਘ ਸਾਹਿਬ ਹੁੰਦੀ ਗੱਲੋਂ ਹੁੰਦੀ ਕਿਸੇ ਤੇ। ਵਿਜ਼ਿਟ ਜ਼ਰੂਰ ਕਰਿਓ, ਨੰਬਰ ਚੱਲ ਰਿਹਾ ਵੀਰੇ, ਨੰਬਰ ਲਾ ਸਕਦੇ ਆ
ਹਾਂ, ਨੰਬਰ ਨੇ ਸਾਡੇ, ਜਦੋਂ ਮਰਜ਼ੀ ਸਾਨੂੰ ਫੋਨ ਕਰੋ, 24 ਘੰਟੇ ਫੋਨ ਔਨ ਨੇ।
ਜੀ।
WhatsApp 'ਤੇ ਆਪਦਾ ਕੈਟਲੋਗ ਵਗੈਰਾ ਮੰਗਾ ਕੇ ਆਰਡਰ ਕਰ ਸਕਦੇ ਹੋ। ਔਨਲਾਈਨ ਅਗਲਾ ਸਕੂਲ ਦੇ ਸੈਟਿਸਫਾਈ ਆਰਡਰ ਕਰਨਾ ਚਾਹੁੰਦਾ, ਔਨਲਾਈਨ ਕਰੇ, ਸਾਨੂੰ ਕੋਈ ਦਿੱਕਤ ਨਹੀਂ।
ਨਾਲ ਦੀ ਨਾਲ ਡਿਟੇਲ ਤੁਹਾਨੂੰ ਆਈ ਜਾਊ
ਹਾਂ, ਨਾਲ ਹੀ ਡਿਟੇਲ ਉਹਨਾਂ ਨੂੰ ਕੋਟੇਸ਼ਨ ਬਣ ਕੇ ਚੱਲ ਜੂਗੀ।
ਜੀ।
ਉਹਨਾਂ ਨੇ ਜਿਹੜੇ ਸ਼ਹਿਰ ਤੋਂ ਬੈਠੇ ਨੇ, ਉਹਨਾਂ ਦੇ ਨੇੜੇ ਦੇ ਸ਼ਹਿਰਾਂ ਦੇ ਸਕੂਲਾਂ ਦੀ ਗਿਣਤੀ ਕਰਾ ਦਿੱਤੀ ਜਾਊਗੀ, ਉੱਥੇ ਆਪਦਾ ਚੈੱਕ ਕਰ ਲੈਣ ਸਾਡੀ ਕੁਆਲਿਟੀ।
ਤੇ ਜਾਂਦੇ ਜਾਂਦੇ ਵੀਰੇ ਮੈਨੂੰ NRI ਭਰਾਵਾਂ ਬਾਰੇ ਵੀ ਮਾੜੀ ਦੇ ਦਿਓ ਵੀ ਸਕੀਮ, ਵੀ ਜਿਹੜਾ ਬੇਫਿਕਰ ਹੋ ਕੇ ਅੱਖਾਂ ਮੀਚ ਕੇ ਕਹਿ ਦੇਣ ਵੀ ਕਰ ਦਿਓ ਕੰਮ।
ਹਾਂ ਵੀਰ ਜੀ, ਜੇ ਕਿਸੇ NRI ਭਰਾ ਨੇ ਪੰਜਾਬ 'ਚ ਕੰਮ ਕਰਾਉਣਾ ਜਾਂ ਆਪਦੇ ਘਰ ਵਾਸਤੇ ਝੂਲਾ ਕਰਨ ਲੈਣਾ, ਉੱਥੋਂ ਆਰਡਰ ਕਰਨ, ਸਾਨੂੰ ਆਪਦੇ ਐਡਰੈਸ ਦੇਣ, ਅਗਲੇ ਦੇ ਘਰ ਝੂਲਾ ਫਿੱਟ ਕਰਨਾ, ਕੋਈ ਪੀਂਘ ਫਿੱਟ ਕਰਨੀ ਆ, ਉਹਦੀ ਫਿੱਟ ਹੋ ਜੂਗੀ।
ਅੱਛਾ ਜੀ। ਜੀ ਜੀ।
ਤਾਂ ਉਸ ਤੋਂ ਬਾਅਦ ਆਪਦਾ ਮੰਨ ਲਓ ਅਸੀਂ ਇਕੱਲਾ ਕੈਰੇਜ ਵਗੈਰਾ ਪਹਿਲਾਂ ਲੈਂਦੇ ਹਾਂ, ਬਾਕੀ ਸਾਰੀ ਪੇਮੈਂਟ ਅਸੀਂ ਉੱਥੇ ਵੀ ਲੈ ਲੈਂਦੇ ਹਾਂ ਉਹਨਾਂ ਤੋਂ। ਅਤੇ ਬਾਕੀ ਜੇ ਕਿਸੇ NRI ਭਰਾ ਨੇ ਬਾਹਰ ਮੰਗਾਉਣਾ ਤਾਂ ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਆ, ਅਸੀਂ ਉਹਦੇ ਲਈ ਵੀ ਗਾਂਹ ਦੀ ਗਾਂਹ ਮੰਨ ਲਓ ਅਸੀਂ ਕੰਟੇਨਰ ਅੱਗੇ ਆਪਣਾ ਅਮਰੀਕਾ ਚੱਲਿਆ, ਉਹਦੇ ਬਾਰੇ ਅੱਗੇ ਤੁਹਾਨੂੰ ਸਮਾਨ ਵੀ ਦਿਖਾਉਂਦੇ ਆਪਣਾ ਅਤੇ ਅੱਗੇ ਵੀ ਆਪਾਂ।
ਠੀਕ ਆ ਵੀ। ਹਾਂਜੀ। ਜੀ। ਵੀ ਜੇ ਮੇਲਿਆਂ ਵਾਂਗੂ ਫੁੱਲ ਪੈਕੇਜ ਲੈਣਾ, ਪੈਕੇਜ ਵੀ ਸਾਡੇ ਕੋਲ ਰੈਡੀ ਆ।
ਹਾਂ, ਮੰਨ ਲਓ ਕਈ ਵਾਰੀ NRI ਭਰਾਵਾਂ ਨੇ ਆਪਣੇ ਪਿੰਡਾਂ ਵਾਸਤੇ ਸਮਾਨ ਲਈ ਸੇਵਾ ਕਰਨੀ ਹੁੰਦੀ ਆ, ਉਹਦੇ ਵਾਸਤੇ ਪੂਰਾ ਪੈਕੇਜ ਸਾਰਾ ਕੁਝ ਤੁਹਾਨੂੰ ਮੰਨ ਲਓ ਉੱਥੇ ਲਵਾ ਕੇ ਦਿੱਤਾ ਜਾਊਗਾ ਸਾਰਾ ਕੁਛ।
ਹਾਂ ਬਈ ਸਾਰੀ ਸਹੂਲਤ ਯਾਰ ਤੁਹਾਨੂੰ ਪ੍ਰੋਵਾਈਡ ਕੀਤੀ ਜਾਊਗੀ, ਤੁਹਾਡਾ ਕੰਮ ਇੰਨਾ ਵੀ ਤੁਸੀਂ ਨੰਬਰ ਲਾ ਲਓ।
ਹਾਂ, ਨੰਬਰ ਲਾ ਲਓ, ਬਿਲਕੁਲ।
ਸਹੀ ਹੈ ਨਾ? ਨੰਬਰ ਲਾਓ, ਲਓ ਨਜ਼ਾਰੇ।